ਸਾਡੇ ਆ ਗਿਆ ਮੀਂਹ, ਅਸੀਂ ਚੱਲੇ ਸੀ ਘੁੰਮਣ ਅੱਜ। ਦੇਖੋ ਕਿੰਨਾ ਸੋਹਣਾ ਲੱਗਦਾ ਜੋਰਡਨ, ਆ ਜਾ ਆ ਕੇ look. Oh, welcome back to my channel. ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਸਭ ਦੇ? ਮੈਂ ਕਰਦੀ ਹਾਂ ਵਧੀਆ ਹੋਵੋਗੇ। ਮੰਮੀ ਦਾ ਸਵੇਰ ਦਾ ਨਾ ਦੋ ਵਾਰ ਫੋਨ ਆ ਗਿਆ ਜੁੱਬਾ ਸਿਟੀ ਤੋਂ। ਮੰਮੀ ਕਹਿੰਦੇ ਵੀ ਰਾਣੋ ਇੱਥੇ ਮੀਂਹ ਬਹੁਤ ਪੈਂਦਾ ਆ। ਮੈਂ ਕਿਹਾ ਮੰਮੀ ਸਾਰੇ ਬੱਦਲ ਜਿਹੜੇ ਆ ਨਾ ਨੇੜੇ ਇੱਥੇ ਇੱਕ ਘੁੰਮ ਫਿਰ ਕੇ ਚੱਲ ਜਾਂਦੇ ਸੀਗੇ। ਔਰ ਅੰਕਿਤਾ ਵੀ ਰੈਡੀ ਆ, ਅਸੀਂ ਚੱਲੇ ਸੀ ਜੁੱਬਾ ਸਿਟੀ। ਜੋਰਡਨ ਵੀ ਮੀਂਹ ਦੇਖਦਾ। ਦੇਖ ਸਾਉਣ ਦੀ ਝੜੀ ਲੱਗ ਗਈ ਇੱਥੇ ਅਮਰੀਕਾ 'ਚ ਵੀ। ਜੋਰਡਨ ਕਿੰਨਾ ਵਧੀਆ ਲੱਗਦਾ ਨਾ। ਓ
Are we go on the rain?
Ki?
Are we go on the rain?
ਹਾਂ, ਕਹਿੰਦਾ are we going in the rain? ਓ ਦੇਖਿਆ ਬੱਦਲ ਕਿੱਦਾਂ ਗਰਜਦਾ ਆ। ਓ ਦੇਖੋ ਨਾ ਬੱਦਲ ਕਿੰਨੇ ਜ਼ਿਆਦੇ, ਬਿਜਲੀ ਵੀ ਗੜਕਦੀ ਆ। ਵਾਹ, ਜੋਰਡਨ ਕਹਿੰਦਾ ਮੈਂ ਮੀਂਹ 'ਚ ਮੰਮਾ ਜਾਣਾ। ਇੱਥੇ ਖੜੇ ਰਹੋ। ਦੇਖੋ ਨਾ ਆਂਡਿਆਂ ਵਾਲਾ ਮੀਂਹ ਆ। ਆ ਸਾਡੀ ਗੱਡੀ ਧੋ ਹੋ ਗਈ ਆ, ਉਧਰ ਦੂਜੀ ਗੱਡੀ ਧੋ ਹੋ ਗਈ ਆ, ਮੇਰੀ ਗੱਡੀ ਅੰਦਰ ਰਹਿ ਗਈ। ਆਓ ਜੋਰਡਨ ਨੇ ਨਹਾ ਲਿਆ ਮੀਂਹ 'ਚ। ਚਲੋ ਚਲੋ ਚਲੋ। ਬਈ ਹੁਣ ਅਸੀਂ ਦੇਖਦੇ ਸੀਗੇ ਵੀ ਉਹਨੇ ਨਾ ਵੈਦਰ ਵਾਲਿਆਂ ਨੇ ਨਾ ਉਹਨਾਂ ਦੀ ਐਪ ਆ, ਉਹਦੇ ਤੇ ਉਹਨੇ ਥੰਡਰ ਦੀ ਵਾਰਨਿੰਗ ਦੇ ਦਿੱਤੀ ਆ ਤੇ ਕਹਿੰਦੇ ਅੰਦਰ ਰਹੋ, ਬਾਹਰ ਨਾ ਨਿਕਲੋ। ਪਰ ਅਸੀਂ ਤਾਂ ਜੁੱਬਾ ਸਿਟੀ ਜਾਣਾ ਸੀ, ਸਾਡਾ ਘੁੰਮਣਾ ਰਹਿ ਗਿਆ। ਔਰ ਦੇਖੋ ਤਾਂ ਹਲੇ ਮੀਂਹ ਸ਼ੁਰੂ ਹੋਇਆ ਹੀ ਆ, ਥੋੜੇ ਪੰਜ ਕੁ ਮਿੰਟ ਹੋਏ ਹੋਣੇ ਮੀਂਹ ਸ਼ੁਰੂ ਹੋਏ ਨੂੰ, ਤੇ ਉਹ ਪਾਣੀ ਪਾਣੀ ਹੋ ਗਿਆ ਆ। ਜੋਰਡਨ ਅੰਦਰ ਰਹੋ ਤੁਸੀਂ ਬੱਚੇ, ਬੱਦਲ ਬਹੁਤ ਗਰਜਦਾ ਆ। ਅਸੀਂ ਕੱਲ ਜ਼ਮੀਨ ਗੋਡੀ ਸੀਗੀ, ਅਸੀਂ ਕਿਹਾ ਪਾਣੀ ਲਾਉਂਗੇ ਉਹਨੂੰ ਆਪ, ਤੇ ਮੰਮੀ ਕਹਿੰਦੇ ਕੱਲ ਨੂੰ ਮੀਂਹ ਦੱਸਿਆ ਹੀ ਆ, ਉਹਨੇ ਪੱਚੀ ਪਰਸੈਂਟ ਦੱਸਿਆ ਸੀਗਾ ਤੇ ਇਹਨਾਂ ਨਹੀਂ ਸੀ ਪਤਾ ਵੀ ਇਹ ਤਾਂ ਬਹੁਤ ਹੀ ਜ਼ਿਆਦਾ ਪੈਣਾ ਆ। ਹੁਣ ਸਾਡੀ ਸਬਜ਼ੀ ਨੂੰ ਵੀ ਪਾਣੀ ਲੱਗ ਗਿਆ ਤੇ ਸਾਡੀ ਜਿਹੜੀ ਜ਼ਮੀਨ ਗੁੱਡੀ ਸੀਗੀ ਉਹਨੂੰ ਵੀ ਪਾਣੀ ਲੱਗ ਗਿਆ ਆ। ਆਹ ਫੁਆਰੇ ਚੱਲ ਪਏ ਸਾਰੇ ਪਾਸੇ। ਉਹ ਉੱਧਰ ਵੀ ਆ। ਹਾਂਜੀ ਬੱਚੇ, ਔਰ ਇੱਥੋਂ ਪਾਣੀ ਚੱਲ ਪਿਆ। ਚਲੋ ਇਹਨੂੰ ਇੱਥੇ ਰੱਖ ਦਿੰਦੇ ਆ। ਮੈਂ ਸਾਰੀ ਭਿੱਜ ਗਈ, ਮੇਰੇ ਵਾਲ ਵੀ ਭਿੱਜ ਗਏ। ਮੈਂ ਬਾਹਰ ਪਾਣੀ ਦੇਖਦੀ ਸੀਗੀ ਵੀ ਇੰਨੀ ਜ਼ੋਰ ਨਾਲ ਬਿਜਲੀ ਕੜਕੀ ਨਾ, ਜੋਰਡਨ ਤੇ ਡਰਦਾ ਅੰਦਰ ਦੌੜ ਗਿਆ ਆ। ਕੀ ਹੋਇਆ ਸੀ? ਕਾਹਤੋਂ ਸਕੇਅਰਡ ਹੋਏ ਸੀ?
Uh, uh, fireworks.
ਉਹ ਫਾਇਰਵਰਕਸ ਆ ਗਏ ਸੀ। ਆਹੋ ਬਿਜਲੀ ਪੁੱਤ ਫਾਇਰਵਰਕਸ ਵਾਂਗੂ ਹੁੰਦੀ ਹੈ ਨਾ। ਯਾ ਪਰ ਪਾਣੀ ਆ ਉਹਦੇ ਪਿੱਛੋਂ ਆਉਂਦਾ ਤਾਂ ਪਾਣੀ ਸਾਫ਼ ਆ ਮੀਂਹ ਦਾ।
ਓਹ, ਮੈਂ ਤਾਂ ਮੀਂਹ 'ਚ ਭਿੱਜ ਗਈ। ਮੀਂਹ ਤੇ ਚਾਅ ਚਾਅ 'ਚ ਚਾਅ ਕੇ ਜਿੱਦਾਂ ਅਸੀਂ ਜਾਣਾ ਸੀ ਯੂਬਾ ਸਿਟੀ ਤੇ ਅਸੀਂ ਤਿਆਰ ਹੋਣ ਲੱਗੇ ਸੀ। ਮੈਂ ਅੰਕਿਤਾ ਦੇ ਕੱਪੜੇ ਪਾਤੇ ਸੀਗੇ ਤਾਂ ਅੰਕਿਤਾ ਬਿਲਕੁਲ ਰੈਡੀ ਸੀਗੀ, ਸਿਰ ਬਾਹਣਾ ਸੀ ਬਸ ਇਹਦਾ। ਤੇ ਜਦ ਦੇਖਿਆ ਮੈਂ ਕੋਠੇ ਤੋਂ ਮੇ- ਟਾਕੇ ਵਿੱਚ ਉਹ ਮੀਂਹ ਪੈਣਾ ਸ਼ੁਰੂ ਹੋ ਗਿਆ। ਜਿੰਨਾ ਚਿਰ 'ਚ ਮੈਂ ਥੱਲੇ ਆਈ ਆ, ਉਹ ਮੀਂਹ ਹੋਰ ਤੇਜ਼ ਹੋ ਗਿਆ। ਤੇ ਉਹਦੇ ਨਾਲ ਨਾਲ ਨਾ ਮੈਂ ਕਿਹਾ ਲੈ ਹੁਣ ਤਾਂ ਮੈਂ ਕਿਹਾ ਸਾਡਾ ਪ੍ਰੋਗਰਾਮ ਕੈਂਸਲ ਹੋ ਗਿਆ। ਤੇ ਉੱਧਰ ਸੋਨੀਆ ਦੀਦੀ ਹੁਣੀ ਵੀ ਜਾਣਾ ਸੀਗਾ ਤੇ ਅਸੀਂ ਉਹਨਾਂ ਨੂੰ ਵੀ ਮਨਾ ਕਰ ਦਿੱਤਾ ਸੀਗਾ। ਤੇ ਹੁਣ ਧੁੱਪ ਦੱਸ ਦਿੱਤੀ ਹੈ, ਮੈਂ ਤੁਹਾਨੂੰ ਦਿਖਾਉਂਦੀ ਆ ਵੀ ਹੁਣ ਇੱਕਦਮ ਕੰਪਲੀਟਲੀ ਧੁੱਪ ਨਿਕਲ ਆਈ ਹੈ।
A few moments later.
Mommy, you look pretty.
Oh, thank you Sonia. ਵੀ ਕੋਠੇ ਤੇ ਆਇਆ ਤੇ ਮੈਂ ਹੋ ਗਈ ਆ ਰੈਡੀ ਤੇ ਮੈਨੂੰ ਇਹ ਕਮੈਂਟ ਕਰਦਾ ਵੀ ਮੰਮਾ ਤੂੰ ਬਹੁਤ ਸੋਹਣੀ ਲੱਗਦੀ।
Mom, Mommy, you're, Mom, you're ready?
ਹਾਂਜੀ। ਹਾਂਜੀ ਬੱਚੇ, ਮੈਂ ਰੈਡੀ ਹੋ ਗਈ ਆ। ਵੀ ਆਪਾਂ ਹੋ ਗਏ ਆ ਰੈਡੀ ਤੇ Jordan ਦਾ ਕਮੈਂਟ ਮੈਨੂੰ ਮਿਲ ਗਿਆ ਹੈ ਵੀ ਮੰਮਾ ਤੂੰ ਬਹੁਤ ਸੋਹਣੀ ਲੱਗਦੀ ਆ।
We're ready, Dad. Dad, we're ready.
ਤੇ ਮੈਂ ਤੁਹਾਨੂੰ ਦਿਖਾਵਾਂ, ਦੇਖ ਲਓ, ਪਹਿਲਾਂ ਮੀਂਹ ਪੈਂਦਾ ਸੀਗਾ ਤੇ ਹੁਣ Completely different weather ਆ, ਹੁਣ ਧੁੱਪ ਨਿਕਲ ਆਈ ਆ।
We're ready.
ਘੰਟਾ ਪਹਿਲਾਂ ਦੀ ਗੱਲ ਆ ਵੀ ਕਿੰਨਾ ਮੀਂਹ ਪੈਂਦਾ ਸੀ ਤਾਂ ਹੁਣ ਦੇਖੋ ਵੀ ਇੱਥੇ ਵੈਦਰ ਦਾ ਕੋਈ ਭਰੋਸਾ ਨਹੀਂ ਹੈਗਾ। ਆਦੇ ਹਲੇ ਚੇਅਰਾਂ ਗਿੱਲੀਆਂ ਆ, ਹਲੇ ਪਾਣੀ ਹੈਗਾ ਆ, ਪਰ ਧੁੱਪ ਕੜਾਕੇਦਾਰ ਹੋ ਗਈ ਆ ਵੀ ਕੋਈ ਕਹਿ ਨਹੀਂ ਸਕਦਾ ਵੀ ਮੀਂਹ ਆਇਆ ਸੀਗਾ। ਤੇ ਆਪਾਂ ਹੁਣ ਰੈਡੀ ਆ ਤੇ ਆਪਾਂ ਹੁਣ ਜਾਣਾ ਆ ਅ, ਯੂਬਾ ਸਿਟੀ। ਯੂਬਾ ਸਿਟੀ ਮੰਦਿਰ ਪ੍ਰੋਗਰਾਮ ਆ ਉੱਥੇ, ਅੱਜ ਜਨਮਾਸ਼ਟਮੀ ਸੈਲੀਬ੍ਰੇਟ ਕਰਨੀ ਆ ਸਾਰਿਆਂ ਨੇ। ਮੈਂ ਪਿਛਲੇ ਸਾਲ ਵੀ ਗਈ ਸੀਗੀ, ਅੱਜ ਵੀ ਚੱਲੇ ਆ। ਤੇ ਮੰਮੀ ਹੁਣਾਂ ਦਾ ਫੋਨ ਆ ਗਿਆ ਸੀ ਵੀ ਤੁਸੀਂ ਆ ਜਾਓ, ਮੈਂ ਕਿਹਾ ਚਲੋ ਅਸੀਂ ਆਉਂਦੇ ਆ। ਐਸ਼ੀ
But you met at school?
Jordan ਦੀ ਨਿਗਾਹ ਤਾਂ ਦੀਪਤੀ ਤੇ ਹੀ ਆ।
Fifty, you met at school?
Deepti, Ki Comment ਦਿੱਤਾ ਜੋਰਡਨ ਨੇ?
You're so cute.
Jordan ਨੇ ਦੀਪਤੀ ਨੂੰ ਦੇਖ ਕੇ ਕਹਿੰਦਾ ਤੂੰ ਸੋ ਕਿਊਟ ਲੱਗਦੀ ਆ।
I am so cute.
ਅੱਛਾ ਜੀ, ਆ ਤੂੰ ਵੀ ਬਹੁਤ ਕਿਊਟ ਆ। ਹਾਂ, ਤੇ ਇੱਧਰ ਦੀਦੀ ਹੁਣੀ ਬੈਠ ਗਏ ਆ।
I see.
ਤੇ
Mom, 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 it's a, it's a fire truck
ਕਾਫੀ ਵੱਡਾ ਐਕਸੀਡੈਂਟ ਹੋਇਆ। ਹਾਂਜੀ।
ਆ ਕਿੱਦਾਂ ਕਾਰ ਟੁੱਟੀ ਪਈ।
and I two fire truck.
ਓ ਹੋ ਹੋ ਹੋ।
Mom, two fire.
ਭਿੜ ਗਈਆਂ ਤਿੰਨ ਚਾਰ।
ਹਾਂ, coffee.
Mom, Mommy, a police officer and not back.
ਤਾਕੀ ਉਹਦੀ ਤੋੜੀ ਦਾ ਤਾਂ ਤਾਕੀ ਤੋੜ ਕੇ ਵਿੱਚ ਪੱਲਾ ਲਾਇਆ ਉਹਦਾ।
ਹਾਂਜੀ ਬੱਚੇ, ਪੁਲਿਸ ਆਫੀਸਰ। ਦੋ ਤਿੰਨ ਗੱਡੀਆਂ ਦੀ ਹੋ ਗਈ ਨਾ ਟੱਕਰ।
Okay.
ਆ ਗਿਆ
Okay.
Baba ji ਆ ਗਿਆ ਨਾ।
ਬਾਬਾ ਜੀ ਆ ਗਿਆ।
ਅਭੀ ਆਪਾਂ ਪਹੁੰਚ ਗਏ ਆ ਹੁਣ ਮੰਦਿਰ
ਮੰਦਰ ਆ ਗਿਆ ਮੰਦਰ।
ਜਨਮਾਸ਼ਟਮੀ ਸੈਲੀਬ੍ਰੇਟ ਕਰਨ। ਹਾਂਜੀ ਬੱਚੇ, ਮੰਮਾ ਨੇ ਪਾਰਕ ਲਾ ਲਈ ਆ। ਮੈਂ ਪਾਰਕ ਲਾ ਕੇ ਹਟੀ ਆ ਤਾਂ ਬਾਬੂ ਜੀ ਕਹਿੰਦਾ ਆ ਗੁੱਡ ਜੌਬ ਮੰਮਾ।
ਜੜ ਅਸੀਂ ਪਹੁੰਚ ਗਏ ਆ। ਚੜ ਨਾਨੀ ਕਿੱਥੇ ਆ?
Are there?
Over there ਕਿੱਥੇ?
And
ਚਲੋ ਅੰਕੂ ਮੋਰੇ ਆ।
then
ਹਾਂ,
जीवन की डोर को सब संभाल लोगे, थाम लोगे, मेरी नैया के खवैया। इसलिए प्यारे, मैं तो अब यही कहूंगी, हे बाबा।
ਇੱਥੇ ਰੱਖ ਦੂੰ।
हरी बोल, हरी बोल। ਅੱਧੀ ਰਾਤੀ
ਹੱਥ ਜੋੜੋ, ਹੱਥ ਜੋੜੋ।
ਉੱਠ ਖਲੋਂਦੇ।
ਹਾਂਜੀ, ਹੈਗੀ ਕੈਚਅਪ ਜੋੜਨ ਦੇ ਸਮੋਸੇ ਦੇ ਲਈ। ਚਲੋ ਜੀ।
ਪਾਲ ਦੀਵਾਨੀ ਹੋ।
महारानी से बनी पुजारन मीरा गोपाल दीवानी।
हाँ, जिसकी है मशहूर जगत में भगतों अमर कहानी।
जिसकी है मशहूर जगत में भगतों अमर कहानी।
हाँ, अमृत बन गया जहर प्याला, अमृत बन गया जो गीत राम दे गाए।
कोई बिरला देखा जाएगा।
हाँ, लगन हरि से लगा बैठे, जो होगा देखा जाएगा।
लगन हरि से लगा बैठे, जो होगा देखा जाएगा।
देखा जाएगा। लगन हरि से लगा, लगन हरि से लगा, जो होगा देखा जाएगा, जो होगा देखा जाएगा। लगन हरि से, लगन हरि से लगा बैठे, जो होगा देखा जाएगा।
लगन हरि से लगा बैठे।
हो कभी दुनिया।
से डरते थे कि छुप छुप याद करते थे। हमें बदनाम ना कर दे। हरि से लगन हरि से लगन हरि से लगा बैठे, जो होगा देखा जाएगा। लगन हरि से लगा बैठे, जो होगा देखा जाएगा। मैं ला लिया अखियां बांके बिहारी तेरे नाल वे, मैं ला लिया अखियां। प्रभु हमें सब कुछ देने वाले हैं। ये एक एक श्वास उनका दिया।
मेरा राधा रमण,
मेरा राधा रमण, मेरा राधा रमण,
मेरा राधा रमण, मेरो राधा रमण,
ओ मेरा राधा रमण, मेरा राधा रमण।
राधा रमण।
की एक झलक को प्रस्तुत करना चाहती हूँ। जय जय श्री राधे।
जय जय श्री राधे।
ਜਾਰਡਨ, ਜਾਰਡਨ, ਇਹਨੂੰ ਕਹਿਣਾ ਪਤਾ ਨਹੀਂ ਕੌਣ ਆ।
कोई और सुहाता नहीं अब, जब लाज गई तब लाज कहाँ।
ਹੋਰ ਕਿੱਦਾਂ?
हाय दया करके।
राधा रमण,
राधा रमण,
मेरे राधा रमण,
राधा रमण,
मेरे राधा है, मेरे राधा रमण
राधा रमण
आनी है।
ओ मेरे बांके बिहारी की हर बात निराली है।
हाँ हर बोल हर बोल।
जय हो। राधे।
स्वागतम सुस्वागतम शरणागतम कृष्णा हो।
ਸਵਾਗਤਮ ਸੁਸਵਾਗਤਮ ਸ਼ਰਣਾਗਤਮ ਕ੍ਰਿਸ਼ਨਾ। ਸ਼ਰਣਾਗਤਮ ਕ੍ਰਿਸ਼ਨਾ। ਸਵਾਗਤਮ ਕ੍ਰਿਸ਼ਨਾ। ਪ੍ਰਭੂ ਜੀ ਤੇਰੋ ਸਵਾਗਤ ਹੈ।
ਲਓ ਜੀ, ਹੁਣ ਹੋ ਗਿਆ ਹਨੇਰਾ ਤੇ ਅਸੀਂ ਚੱਲੇ ਆ ਘਰ ਨੂੰ ਤੇ ਅਸੀਂ ਆਪਣੀ ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਆ। ਮਿਲਦੇ ਤੁਹਾਨੂੰ ਅਗਲੀ ਵੀਡੀਓ 'ਚ। ਅੱਜ ਦੇ ਲਈ ਇੰਨਾ ਹੀ, ਬਾਏ ਬਾਏ।